ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਮੈਂ ਇੱਥੋਂ ਸ਼ੁਰੂ ਕਰਦੀ ਹਾਂ। ਇਹ ਦੋਨੇ ਚੱਲੇ ਆ ਆਪਣੇ ਮੰਮਾ ਨਾਲ। ਤੇ ਅਚਾਨਕ ਹੀ ਪ੍ਰੋਗਰਾਮ ਬਣ ਗਿਆ, ਸਕੂਲੋਂ ਆਏ ਤੇ ਉਸੇ ਤਰ੍ਹਾਂ ਦਮਾਲਾ ਸਜਾਇਆ ਵਰੁਣ ਨੇ, ਸਾਵਲ ਨੇ।
ਹਾਂਜੀ।
ਤੇ ਅਚਾਨਕ ਹੀ ਪ੍ਰੋਗਰਾਮ ਬਣ ਗਿਆ ਜਾਣ ਦਾ ਸਾਵਲ ਦੇ ਕਹਿਣ ਤੇ।
ਬਾਬਾ ਜੀ ਨੇ ਬਣਾ ਲਿਆ।
ਹਾਂਜੀ।
ਗਿਆ ਨੂੰ ਟਾਈਮ ਚਿਰ ਹੋ ਗਿਆ ਨਾ।
ਹਾਂਜੀ, ਇਹਨਾਂ ਨੇ ਪ੍ਰੋਗਰਾਮ ਬਣਾਇਆ ਜੀ ਤੇ
ਅੱਛਾ, ਤੁਸੀਂ ਵਲੋਗ ਸ਼ੁਰੂ ਕਰ ਲਿਆ? ਮੈਂ ਤਾਂ ਬਣਾਉਣਾ ਨਹੀਂ, ਮੈਂ ਤਾਂ ਏਦਾਂ ਹੀ ਚੱਲ ਜਾਣਾ। ਅਸੀਂ ਤਾਂ ਏਦਾਂ ਹੀ ਹੋਣਾ।
ਚਲੋ ਠੀਕ ਹੈ, ਲਓ ਜੀ ਤੁਸੀਂ ਆਪਣਾ। ਓਕੇ ਜੀ, ਓਕੇ, ਬਾਏ।
ਸਨਸੈਟ ਹੋ ਰਿਹਾ ਆ, ਪਰ ਅੱਗੇ ਬੱਦਲ ਆ ਗਏ ਨੇ।
ਹਾਂ, ਬਹੁਤ।
ਹਨਾ, ਮੈਂ ਤਾਂ ਕਿੰਨਾ ਸੋਹਣਾ ਲੱਗਣ ਡਿਆ ਨਾ।
ਹਾਂਜੀ।
ਵਿੱਚੋਂ ਵਿੱਚੋਂ ਥੋੜਾ ਜਿਹਾ।
ਪਰ ਥੋੜਾ ਜਿਹਾ ਹੋਰ ਡਾਰਕ ਹੁੰਦਾ ਨਾ ਇਹ ਥੋੜਾ।
ਡਾਰਕ, ਉਹ ਬੱਦਲ ਜੇ ਕਰਕੇ ਹੋ ਗਿਆ ਨਾ।
ਸਨਸੈਟ ਨਾ ਹੁੰਦਾ। ਹਾਂ।
ਵੈਸੇ ਤਾਂ ਕਿੰਨਾ ਵਧੀਆ ਲੱਗਣ ਡਿਆ।
ਸਹੀ ਗੱਲ।
ਸ਼ਾਮਾਂ ਪੈ ਗਈਆਂ, ਕਿੰਨਾ, 5 ਵੱਜ ਕੇ 4 ਮਿੰਟ ਹੋ ਗਏ ਆ। ਅਸੀਂ ਤੁਰਨਾ ਤੇ ਟਾਈਮ ਅਸੀਂ ਪਰ ਕਰਦੇ ਕਰਦੇ ਲੇਟ ਹੋ ਹੀ ਗਏ। ਜ਼ੁਕਾਮ ਮੈਨੂੰ ਵੀ ਹੋਇਆ, ਜ਼ੁਕਾਮ ਸਾਵਲ ਪਰ ਉਹਨੂੰ ਵੀ ਹੋ ਜਾਂਦੇ ਆ ਲੱਗਦਾ। ਮੇਰੇ ਲਾਗੇ ਹੁਣ ਬਾਅਦ ਤੁਹਾਨੂੰ ਵੀ ਤਾਂ ਹੋ ਜੇ। ਮੈਨੂੰ ਕਿੰਨੇ 4-5 ਦਿਨਾਂ ਦਾ ਇਸ ਤਰ੍ਹਾਂ ਹੀ ਗੁੰਮ ਗੁੰਮ ਜਿਹਾ, ਕਦੀ ਹੋ ਜਾਂਦਾ, ਕਦੀ ਹਟ ਜਾਂਦਾ, ਕਦੀ ਹੋ ਜਾਂਦਾ। ਹਾਏ ਹਾਏ, ਤੇ ਮੈਨੂੰ ਲੱਗਦਾ ਕਿ ਪ੍ਰਸ਼ਾਦ ਨਾ ਬੱਚੇ ਕਿਤੇ ਤੁਹਾਨੂੰ ਇਹ ਹੁੰਦਾ ਤੇ ਪ੍ਰਸ਼ਾਦ ਹੀ ਇੱਕ ਦੂਜੇ ਤੋਂ ਹੀ ਆਪਣਾ ਆ ਜਾਂਦਾ ਹੈ।
ਅਗਲੀ ਦਵਾਈ ਦਵੂਈ ਲਓ, ਹੋਰ ਕੋਈ ਚੱਕਰ ਨਹੀਂ।
ਹੈਂ? ਦਵਾਈ ਮੈਂ ਲਿਆਂਦੀ ਆ, ਬਾਪੂ ਜੀ ਕੋਲ ਹੈਗੀ ਤੇ ਉਹ ਵੀ ਮੈਂ ਲਿਆਂਦੀ, ਖਾ ਲਾਂਗੇ ਹੁਣ। ਇਸ ਟਾਈਮ ਤੇ ਦੁਨੀਆ ਭੱਜੀ ਜਾਂਦੀ ਆ ਆਪੋ ਆਪਣੇ ਘਰਾਂ ਨੂੰ ਕੰਮ ਧੰਦੇ ਕਰਕੇ। ਹਰ ਇੱਕ ਨੂੰ ਹੈ ਕਿ ਮੈਂ ਟਾਈਮ ਨਾਲ ਆਪਣੇ ਘਰ ਪਹੁੰਚ ਜਾਂ।
ਦੁਨੀਆ ਏਦਾਂ ਹੀ ਚੱਲਦੀ ਰਹਿਣੀ ਹੈ, ਕਈਆਂ ਨੇ ਆਉਣਾ, ਕਈਆਂ ਨੇ ਜਾਣਾ।
ਬਿਲਕੁਲ ਜੀ, ਏਦਾਂ ਹੀ ਚੱਲਦੀ ਰਹਿਣੀ, ਏਦਾਂ ਹੀ ਚੱਲਦੀ ਰਹਿਣੀ ਹੈ। चलती का नाम ही गाड़ी है, ਜ਼ਿੰਦਗੀ ਹੈ।
ਹਾਂਜੀ।
ਸਨਸੈਟ, ਧਿਆਨ ਨਾਲ ਪੁੱਤ, ਧਿਆਨ ਨਾਲ।
ਧਿਆਨ ਨਾਲ।
ਸਨਸੈਟ ਵੇਖਦੇ ਵੇਖਦੇ ਆਪਣਾ ਸਨਸੈਟ ਨਾ ਹੋ ਜੇ।
ਨਹੀਂ, ਨਹੀਂ, ਐਵੇਂ ਗੱਲ ਨਹੀਂ।
ਗੱਡੀ ਬੜੀ ਗੰਦੀ ਆ, ਵਿੱਚੋਂ ਨਾ ਸ਼ੀਸ਼ਾ ਗੰਦਾ ਬੜਾ। ਹਾਂ। ਲੈ, ਪਹਿਲਾਂ ਦੂਰੋਂ ਦਿਸਣ ਡਈ, ਹੁਣ ਫੇਰ ਨਹੀਂ ਦਿਸਦਾ, ਪਤਾ ਨਹੀਂ ਕਿੱਥੇ ਵੜ ਗਿਆ ਜਾ ਕੇ।
ਚਲੋ ਕੋਈ ਨਹੀਂ।
ਹਾਂ, ਫੇਰ ਦਿਸਣ।
ਬਟਾਲੇ ਦੇ ਲਾਗੇ ਆ ਗਏ ਨਾ, ਉਧਰ ਫੇਰ ਲੱਭੇਗਾ ਬੰਦਾ ਉੱਥੇ ਕਿਤੇ ਕੋਲ।
ਹਾਂ, ਨਹੀਂ, ਫੇਰ ਚਲੇ ਗਿਆ ਸਾਡੇ। ਅੱਜ ਅਸੀਂ ਸਨਸੈਟ ਹੀ ਵੇਖਦੇ ਹਾਂ।
ਅਸੀਂ ਇੱਥੇ ਆਏ ਤੇ ਆਉਂਦਿਆਂ ਨੂੰ ਵਿਆਹ ਹੋਣ ਡਿਆ, ਇੱਥੇ ਰੁਕ ਗਏ ਆ। ਵਿਆਹ ਚੱਲਣ ਡਿਆ ਇੱਥੇ। ਇਹ ਬੈਠੇ ਨੇ। ਹੋ ਗਈ ਬੁਕਿੰਗ ਅੱਜ ਫੇਰ? ਚਲੋ ਜੀ, ਵਾਹਿਗੁਰੂ ਕਰੇ, ਵਾਹਿਗੁਰੂ ਕਰੇ ਠਾਹ ਦੇ ਠਾਹ ਬੁਕਿੰਗ ਡਿੱਗਣ ਹੁਣ ਤੁਹਾਨੂੰ ਦਵਾ ਦਵ। ਆਹ ਤੇ ਵਿਆਹ ਬੜਾ ਲੰਬਾ ਚੱਲਣ ਡਿਆ, ਤੇ 7 ਵਜੇ ਚਲੇ ਜੇ ਇੱਥੇ ਤੁਰੇ ਫਿਰਦੇ।
ਬਰਾਤ 3 ਵਜੇ ਬਰਾਤ ਆਈ।
ਠੀਕ ਆ, ਚੱਲੀਏ ਘਰ ਨੂੰ।
ਚਲੋ ਇਹ ਰਹਿੰਦੇ ਆਪਾਂ।
ਤੇ ਸਾਰਾ ਕੁਝ ਚੱਲਣ ਡਿਆ, ਵਿਆਹ ਦਾ ਲੰਬਾ ਕੰਮ। ਹਾਂਜੀ।
ਇੱਕ ਲੈ ਜਾਣੇ ਆ, ਮੈਂ ਚਲਾ ਲੂੰਗੀ ਨਾ, ਕੋਈ ਨਾ ਬਹਿ ਗਈ।
ਆਓ ਗੱਡੀ ਤੇ ਆ ਜਾਓ, ਸਾਵਲ ਵਰੁਣ ਉੱਥੇ ਬੈਠੇ ਗੱਡੀ 'ਚ। ਉਹ ਬੈਠੇ ਗੱਡੀ 'ਚ। ਉਹ ਨਾਨਾ ਜੀ ਦਾ ਫੋਨ ਆਉਣ ਡਿਆ, ਨਾਨਾ ਜੀ ਨੇ ਵੇਖ ਲਿਆ ਵੀ ਲਾਈਟਾਂ ਨਹੀਂ ਬਾਹਰ ਦੀਆਂ ਜਗਾਈਆਂ।
ਨਾ, ਮੈਂ ਉਹਨੂੰ ਕਹਿਣ ਗਈ ਜਦੋਂ, ਉਦੋਂ ਫਿਰ ਉਹ ਮੁੰਡਾ ਆ ਗਿਆ ਨਾ ਬੁਕਿੰਗ ਵਾਲਾ।
ਡੈਕੋਰੇਸ਼ਨ ਬੜੀ ਸੋਹਣੀ ਹੋਈ ਆ ਵਾਲੀ, ਲਾਈਟ ਲਾਈਟ ਨਾ। ਮੈਂ ਤੇ ਉਹਨਾਂ ਦੀ ਵੀਡੀਓ ਬਣਾਈ, ਮੈਂ ਹੁਣ ਬਣਾ ਵਿਖਾ ਦਈਏ ਵੀ ਆਹ ਵੇਖ ਲਿਆ, ਅਸੀਂ ਵੀ ਆ ਗਏ। ਹੈਂ? ਨਹੀਂ, ਮੈਂ ਉਹਨਾਂ ਦੀ ਨਹੀਂ ਬਣਾਉਣੀ। ਮੈਂ ਤਾਂ ਆਪਣੀ ਡੈਕੋਰੇਸ਼ਨ ਵਗੈਰਾ ਦੀ, ਡੈਕੋਰੇਸ਼ਨ ਬਹੁਤ ਸੋਹਣੀ ਹੋਈ ਆ, ਕਲਰ ਵਗੈਰਾ ਬਹੁਤ ਵਧੀਆ। ਹੁਣ ਸਮਾਪਤੀ ਹੋ ਗਈ, ਚਲੋ। ਹੁਣ ਤਾਂ ਸਮਾਨ ਸਮੂਨ ਚੁੱਕਿਆ ਗਿਆ ਸਾਰਾ। ਮੈਂ ਕਰਨਾ ਕੀ?
ਉਧਰ ਤੇ ਵੀਰ ਜੀ ਨੂੰ ਮਿਲ ਲਾ।
ਵੀਰ ਜੀ ਨੂੰ ਮਿਲ। ਓਏ ਗਧਿਆ, ਆ ਬੜਾ ਪਤਾ ਨਹੀਂ ਕੀ ਕਰ ਗਿਆ ਮੈਂ। ਆ ਵੇਖ ਲਓ, ਉਂਗਲ ਮਾਰ ਕੇ ਪਤਾ ਨਹੀਂ ਕੀ ਕਰ ਗਿਆ ਜੀ ਕੈਮਰੇ ਨੂੰ। ਮੈਂ ਮਾਰੂੰਗੀ ਤੈਨੂੰ, ਕਰਦਾ ਕੀ ਆ? ਕੀ ਹੋਇਆ? ਲੋ ਜੀ, ਪਹੁੰਚ ਗਏ ਘਰ। ਨਿਆਣੇ ਵਿਚਾਰੇ ਸਵੇਰ ਦੇ ਇਸ ਤਰ੍ਹਾਂ ਹੀ ਯੂਨੀਫਾਰਮ ਦੇ ਵਿੱਚ ਹੈ। ਆ ਵੀ ਆਏ, ਟਾਈ ਲਾ ਲਓ।
ਉਹ ਪਰਨੇ ਵਿੱਚ ਆ।
ਹੈਂ?
ਉਹ ਪਰਨੇ ਵਿੱਚ।
ਵਾਕਈ ਸਾਰੇ ਇਦਾਂ ਹੀ ਆ। ਅਰੇ ਟਾਈ ਲਾ ਲਓ ਮਾਮਾ ਜੀ ਆਪਣੀ। ਹਾਂਜੀ, ਲਾ ਲਓ ਟਾਈਆਂ ਸ਼ਾਈਆਂ ਆਪਣੀਆਂ ਹੁਣ, ਬੜਾ ਪੜ੍ਹ ਲਿਆ ਅੱਜ। ਮੈਂ ਬੜਾ ਪੜ੍ਹ ਲਿਆ, ਹੁਣ ਲਾ ਲਓ ਟਾਈਆਂ। 6:30 ਵਜੇ ਆਏ ਘਰ।
ਵਿਆਹ ਵੇਖ ਕੇ। ਵਿਆਹ ਅਜੇ, ਵਿਆਹ ਐਡਾ ਲੰਮਾ ਇਹ ਵੀ ਚੱਲਣ ਡਿਆ ਆ। ਮੈਨੂੰ ਦੱਸਣ ਡੇ, ਕਹਿੰਦੇ 3 ਵਜੇ ਤੇ ਬਰਾਤ ਆਈ ਤੇ 4:30 ਵਜੇ ਲਾਵਾਂ ਕੀਤੇ।
ਆਪਣਾ ਲੈ ਕੇ ਬੰਦਿਆਂ ਨੂੰ।
ਹਾਂਜੀ।
ਕਹਿੰਦਾ ਮੈਨੂੰ 7-8 ਵੱਜ ਜਾਣੇ ਉੱਧਰ। ਮੈਂ ਕਿਹਾ ਉਹ ਕਿਉਂ? ਕਹਿੰਦਾ ਪਾਰਟੀਆਂ ਬਹਿ ਜਾਂਦੀਆਂ, ਉੱਠਦੀਆਂ ਹੀ ਨਹੀਂ ਮੁੜ ਕੇ। ਹਾਂ। ਕਹਿੰਦਾ ਧੱਕੇ ਤੇ ਕੋਈ ਉਠਾ ਨਹੀਂ ਸਕਦਾ ਕਿਸੇ ਨੂੰ।
ਹਾਂ, ਇਦਾਂ ਹੀ। ਹੁਣ ਇਹ ਵੀ ਵੇਖੋ ਵੀ ਜਦੋਂ ਆਉਣ ਹੀ ਇੰਨੀ ਲੇਟ ਡਏ ਜੇ ਤੁਸੀਂ 3 ਵਜੇ ਆਏ? 3 ਤੇ 4:30 ਲਾਵਾਂ।
4 ਵਜੇ ਘਰ ਲਾਵਾਂ, ਜਦੋਂ ਤੁਸੀਂ ਫੋਨ ਕੀਤਾ ਲਾਵਾਂ ਹੋਣ ਡਈਆਂ ਸੀ।
ਬੱਲੇ ਬੱਲੇ, ਕਮਾਲ ਈ ਆ, ਪਤਾ ਨਹੀਂ ਕਿੱਦਾਂ ਦੇ ਵਿਆਹ ਹੋਣ ਲੱਗ ਪਏ ਹੁਣ। ਨਹੀਂ ਤੇ ਕਹਿੰਦੇ ਆ ਕਿ 12 ਵਜੇ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਲਾਵਾਂ ਹੋਣੀਆਂ ਚਾਹੀਦੀਆਂ। ਸਵੇਰੇ ਸਵੇਰੇ ਆ ਵਾਕਈ ਸਾਰੀਆਂ ਤੇ ਪਾਰਲਰ ਤੋਂ ਤਿਆਰ ਹੋਈਆਂ, ਮੈਨੂੰ ਲੱਗਦਾ ਜਨਾਨੀਆਂ ਨਹੀਂ ਨਿਕਲਦੀਆਂ ਹੋਣੀਆਂ ਉਹਨਾਂ ਦੇ ਉਹ ਗਾਊਨ ਤੇ ਜੇ ਉਹ ਰੈਂਟ ਦਾ ਸਮਾਨ, ਇੱਕ ਤੇ ਰੈਂਟ ਨਹੀਂ ਖਲੋਣ ਦਿੰਦਾ, ਰੈਂਟ ਵਾਲੇ ਗਾਊਨ ਇਹਨਾਂ ਦੇ, ਤੌਬਾ ਤੌਬਾ। ਸਭ ਨਾ ਅੱਜ ਕੱਲ੍ਹ ਟ੍ਰੈਂਡ ਹੀ ਹੋ ਗਿਆ, ਇੱਕ ਪਾਰਲਰ ਤੇ ਜਾਣਾ, ਦੂਜਾ ਰੈਂਟ ਦੇ ਕੱਪੜੇ ਪਾਉਣੇ, ਨਵੇਂ ਹੀ ਫੈਸ਼ਨ। ਆਹ, ਸਾਰੇ ਜਾਣੇ ਮੈਂ ਪੁੱਛਣ ਡਈ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਏ ਸਾਰੇ ਬੱਚੇ, ਤੇ ਮੈਨੂੰ ਹੁਣ ਪਤਾ ਲੱਗਾ ਕਿ ਇਹ ਸਾਰੇ ਜਾਣੇ ਇੱਧਰ ਪਰੀ ਨੂੰ ਵੇਖਣ ਚਲ ਗਏ ਆ। ਮੈਨੂੰ ਤਾਂ ਦਿਸਣ ਨਹੀਂ ਡਈ, ਕਿੱਥੇ ਗਈ ਪਰੀ ਤੁਹਾਡੀ? ਅੱਛਾ, ਅੰਦਰ ਵੜੇ ਆ, ਉੱਪਰੋਂ ਦੀ ਜਾਣਾ ਪੈਣਾ ਮੈਨੂੰ ਵੀ। ਉੱਠਦੇ ਆ ਤੇ ਦੌੜ ਜਾਂਦੇ, ਉੱਠਦੇ ਤੇ ਉਹਦੇ ਵੱਲ ਨੂੰ ਦੌੜ ਜਾਂਦੇ ਆ। ਮੈਨੂੰ ਤਾਂ ਪਰੀ ਦਿਸੀ ਨਹੀਂ ਇੱਥੋਂ ਤੁਹਾਡੀ। ਨਾ ਲਾਈਟ ਔਨ ਕੀਤੀ ਬਾਹਰ ਦੀ, ਨਾ ਕੁਛ। ਰਾਤ ਨੂੰ ਉੱਥੇ, ਹਾਂਜੀ, ਪਰੀ ਨੇ ਮਾਰਿਆ ਨਾ ਦਲੱਤਾ ਜਦੋਂ। ਹਾਏ ਹਾਏ, ਸਾਰੇ, ਆਏ ਹਾਏ, ਸਮੈਲ ਆਉਂਦੀ ਉਹਦੀ ਲਿੱਦ ਦੀ। ਆਏ ਹਾਏ, ਲੈ, ਇਹ ਕੱਪੜੇ ਹੀ ਬੜੇ ਘੋੜੀ, ਇਹ ਚੜ੍ਹਦੇ ਹੁੰਦੇ ਪਾਪਾ, ਇੱਥੇ ਸਮਾਨ ਹੀ ਬੜਾ ਲਿਆਂਦਾ ਇਹਦਾ ਤੁਸੀਂ, ਸੂਟੀਆਂ ਫੂਟੀਆਂ ਹੀ। ਲੈ।
ਇੱਥੇ ਨਾ ਲਾਓ, ਇੱਥੇ ਨਾ। ਵੀਰ ਜੀ, ਇਹਦੇ ਨੱਕ ਨੂੰ ਹੱਥ ਲਾਓ, ਮਜ਼ਾ ਆ ਜਾਏਗਾ। ਬੜਾ ਸੌਫਟ।
ਹਾਂ, ਨੱਕ ਨੂੰ ਤਾਂ
ਉਹ ਨੱਕ ਨੂੰ ਹੱਥ ਲਾਓ, ਮੇਰਾ ਹੱਥ ਫੜ ਲੈ।
ਆ ਦੇਖ, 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 ਦੇਖ।
ਆਹ ਤਾਂ ਮੱਛਰ ਵੀ ਹੈਗਾ।
ਚੱਲ ਕੋਈ ਨਹੀਂ।
ਕੁੱਤੇ ਹੱਥ ਨਾ ਅੱਗੇ ਕਰ।
ਦੇਖ, ਦੇਖ।
ਤੇ ਪਾਇਆ ਕੀ ਜਿਹਨੂੰ ਉਹਨੇ ਖਾਣ ਦੀ ਨਾ?
ਚਨੇ।
ਦੇਖਣੇ ਚਨੇ।
ਚਲੋ ਯਾਰ, ਚਲੋ।
ਆ ਜਾਓ ਹੁਣ ਕਿ ਇਹਦੇ ਲਾਗੇ ਸੌਣਾ ਅੱਜ?
ਇਹਨਾਂ ਨੇ ਤੇ ਲਾਗੇ।
ਹੁਣੇ ਤੇ ਆਏ ਜੇ।
ਨਹੀਂ ਤੇ ਪਾਣੀ ਆਪੇ ਪੀ ਲੈਂਦੀ ਇੱਥੋਂ ਆ ਕੇ ਇੱਧਰੋਂ। ਨਹੀਂ, ਬਾਲਟੀ ਭਰ ਕੇ ਰੱਖੀ, ਮੈਂ ਸ਼ਾਇਦ ਪਾਣੀ ਆਪੇ ਪੀ ਲੈਂਦੀ ਇੱਧਰ ਆ ਕੇ।
ਇਹਨੂੰ ਬੰਨ੍ਹਿਆ ਉੱਥੇ।
ਅੱਛਾ, ਤੇ ਇਹਨੇ ਤੇ ਬਹਿਣ ਜੋਗੀ ਹੈਗੀ ਇਹਦੇ ਕੋਲ ਜਗ੍ਹਾ?
ਬੈਠਦੀ ਨਹੀਂ ਐ।
ਮੈਂ ਜਿੱਦਣ ਦੀ ਆਈ, ਇੱਕ ਦਿਨ ਨਹੀਂ ਵੇਖਿਆ ਬੈਠੀ ਨੂੰ।
ਇਹ ਕੁੜੀ
ਉਹ ਮੈਨੂੰ ਲੱਗਦਾ ਨਹੀਂ ਬੈਠੇ।
ਪਰ
ਹੈਂ?
ਇਹ ਆਪਣਾ ਪੈਰ ਕਰਕੇ ਸੌਂਦੀ ਆ, ਪਤਾ ਨਹੀਂ ਇਦਾਂ ਕੁਛ।
ਰਹਿੰਦੀ ਰਹਿੰਦੀ ਆ।
ਪਰ ਮੈਂ ਅਜੇ ਤੱਕ ਨਹੀਂ ਵੇਖੀ ਬੈਠੀ।
ਹਾਂ, ਨਹੀਂ ਬਹਿੰਦੇ।
ਪਹਿਲਾਂ ਸੌਂਦੀ ਤੇ ਹੈਗੀ ਵੀ ਨਹੀਂ।
ਨਹੀਂ, ਘੋੜੇ ਬਹਿੰਦੇ, ਬਹਿੰਦੇ ਕਿਉਂ ਨਹੀਂ ਆ?
ਨਹੀਂ, ਉਹ ਕਹਿੰਦੇ ਪੈਰ ਨੂੰ ਫੋਲਡ ਕਰਦੀ ਹੈ।
ਜਿਹੜਾ ਘੋੜਾ ਬਹਿੰਦਾ ਆ, ਉਹ ਮਾੜਾ ਹੁੰਦਾ।
ਕੀ ਹੁੰਦਾ?
ਜਿਹੜੇ ਤਗੜੇ ਘੋੜੇ ਹੁੰਦੇ ਆ, ਉਹ ਬੈਠਦੇ ਨਹੀਂ ਆ।
ਅੱਛਾ, ਇਹ ਤਗੜੀ ਹੈਗੀ ਆ ਤੁਹਾਡੀ ਪਰੀ। ਪਰੀ ਏ, ਚਲੋ ਆ ਜਾਓ, ਹੋਣਗੇ ਹੁਣੇ ਪਰੀ ਦੇ ਨਾਲ ਹੀ ਸੌਣਾ ਤੁਸੀਂ। ਬਸ ਮੈਂ ਕਿਹਾ ਪਤਾ ਨਹੀਂ ਕਿੱਥੇ ਸਾਰੇ ਜਣੇ ਚਲ ਗਏ ਤੇ ਇੰਨਾ ਨਹੀਂ ਪਤਾ ਸਾਰੇ ਪਰੀ ਦੇ ਦੁਆਲੇ ਹੋਏ ਆ। ਕੀ ਹੋਇਆ? ਪਰੀ ਡਿਨਰ ਕਰਨ ਡਈ ਵਾਕਈ। ਪਰੀ ਦਾ ਡਿਨਰ ਹੋਣ ਡਿਆ ਹੈ। ਠੰਡ ਹੈ ਬਾਹਰ, ਬਹੁਤ ਠੰਡ ਹੈ। ਆ ਜਾਓ ਅੰਦਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਸਾਰੇ, ਸਾਰੇ, ਸਾਰੇ।
ਉਧਰੋਂ ਗੇਟ ਬੰਦ ਹੈ।
ਹਾਂ, ਬੜੀ ਠੰਡ ਆ ਅੱਜ। 6 ਸੀ ਆਪਣਾ ਟੈਂਪਰੇਚਰ ਆਪਣਾ, 6, 5, 5, 6 ਸਵੇਰੇ ਸਵੇਰੇ।
ਅੱਛਾ ਜੀ, ਜਿਹੜਾ ਮਾਮੇ ਦਾ ਆ ਜਾਊਗਾ।
ਹਾਂ, ਆ ਜਾਊਗਾ ਕਿ।
ਚਾਰ ਲੇਅਰਸ ਵਾਲੇ ਤੈਨੂੰ।
ਨਹੀਂ, ਸੱਚੀ ਮਾਮੇ ਦਾ ਆ ਜਾਊਗਾ ਕਿ ਰੱਬ ਦਾ ਆ ਜਾਊਗਾ?
ਰੱਬ ਦਾ ਦੇ ਦਿਓ, ਚਲੋ ਕੋਈ ਨਹੀਂ।
ਜਿਹੜੇ ਹੋਣ ਵਾਲਿਆਂ ਚ ਨਹੀਂ ਕੋਈ ਵੀ। ਗੁਰਤੇਗ ਫੇਰ ਬਾਹਰ ਹੀ ਆ। ਬਸ ਧੰਨ ਆ ਇਹ ਤੇ। ਉਹਨੂੰ ਕਹੋ ਉੱਥੇ ਪਰੀ ਕੋਲ ਰਹੀਂ ਰਾਤ ਅੱਜ।
ਚਿੜੀ ਨਹੀਂ ਹੈਗੀ ਇਹਦੇ ਕੋਲ।
ਚਾਰ ਆ ਸਭ। ਆਏ ਹਾਏ, 25%।
25% ਚੱਲ ਚੱਲ।
ਓ ਮਾਈ ਗੌਡ, ਨਹੀਂ, ਚਲ ਜਾਣ ਦੇ, ਕੋਈ ਨਹੀਂ। ਅੱਛਾ, ਦੋਨੋਂ ਰਹਿ ਗਏ ਇਕੱਲੇ?
ਦੋ ਦੋ ਰਹਿ ਗਏ ਇਕੱਲੇ, ਹੋਰ ਕੁਛ ਨਹੀਂ।
ਅੱਛਾ।
ਤੁਸੀਂ ਕਦੋਂ ਦੇ ਗਏ ਹੋ?
ਮੈਂ ਅੱਜ ਮੈਨੂੰ ਪਾਨ ਨਾਲ ਸਨਮਾਨਿਤ ਕੀਤਾ ਇਹਨੂੰ ਮੈਂ। ਚਲੋ ਭਾਜੀ।
ਚਲੋ ਜੀ।
ਹਾਂ, ਚਲੋ ਸੁੱਟੋ ਹੁਣ।
ਬਣ ਗਿਆ ਸਾਵਲ ਭਾਬੀ। ਸਾਵਲ ਬਣ ਗਿਆ ਭਾਬੀ।
ਚਾਹ ਤੇਰੇ
ਚਾਹ ਪੀਣੀ ਪੀਣੀ ਹੈ।
ਚਾਹ ਤੇ
ਚਾਹ ਨਾਲ ਪੀਣੀ ਆ।
ਕਿਉਂ ਵੀਡੀਓ ਬਣਾਉਣੀ ਹੁੰਦੀ ਆ?
ਚਾਹ ਨਾਲ ਪੀਣੀ ਆ।
ਚਾਹ ਤੇ ਤੇਰੇ ਹੱਥੋਂ ਪੀਣੀ ਆ।
ਚਾਹ ਨਾਲ ਕੀ ਪਿਆਏਗਾ, ਓਏ ਭਾਬੀ, ਚਾਹ ਨਾਲ ਕੀ ਖਵਾਏਗਾ?
ਇੱਕ ਪੱਤਾ ਰਹਿ ਗਿਆ ਵਾ। ਦਿਲ ਤੇ ਹੋ ਨਹੀਂ ਸਕਦਾ।
ਉਹ ਪਾ ਠੋਲੂ।
ਨਾ ਚਿੜੀ ਆ। ਜਾਂ ਤਾਂ ਆਹ ਪਾਨ ਆ ਤੇ ਜਾਂ ਤਾਂ ਆ ਚਿੜੀ ਆ।
ਭਾਈ ਤੁਹਾਨੂੰ ਠੋਲੂ, ਭਾਈ, ਭਾਈ ਤੁਸੀਂ ਗਏ।
ਵਰੁਣ, ਚਾਹ ਨਾਲ ਭਾਬੀ ਨੂੰ ਕੀ ਖਾਣਾ ਹੈ ਅੱਜ?
ਚਾਹ ਨਾਲ ਅੱਜ
ਇੱਕ ਚੂਜ਼ ਕਰੋ, ਇੱਕ ਚੂਜ਼ ਕਰੋ।
ਉਹ ਭਰਾ ਤੂੰ ਉਹ ਇੱਕ ਇੱਟ ਆ ਤੇ ਇੱਕ ਪਤਾ ਨਹੀਂ ਕਿਹੜੀ ਆ। ਇੱਟ ਸੁੱਟ ਚਾਰ ਦੀ। ਸੁੱਟ।
ਸਾਰੇ ਟਿਮੇ ਦਾ।
ਬਾਹਰ ਸੁੱਟਦਾ ਈ।
ਚਲੋ ਜੀ, ਭਾਬੀ ਬਣ ਗਿਆ।
ਖਤਮ ਕਰ। ਮਿੱਠਾ ਥੋੜਾ ਵੱਧ ਪਾਇਓ।
ਹਾਂ, ਤੇ ਨਾਲ ਪਿੰਨੀਆਂ ਲੈ ਕੇ ਆਇਓ।
ਹਾਂ, ਜ਼ਰੂਰ।
ਸਿਆਲ ਆ ਗਿਆ ਹੁਣ।
ਤੇ ਹਿੱਲ ਕੀ।